ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਵੱਡਾ ਮੋੜ ਆਇਆ। ਕਿਸ ਤਰ੍ਹਾਂ ਦਾ ਮੋੜ ਆਇਆ, ਹੁਣ ਇਸ ਦੇ ਨਾਲ ਕਿਸ ਪਾਰਟੀ ਨੂੰ, ਕਿਸ ਉਮੀਦਵਾਰ ਨੂੰ ਝਟਕਾ ਲੱਗੇਗਾ ਤੇ ਕਿਹੜੀ ਪਾਰਟੀ ਜਾਂ ਕਿਸ ਉਮੀਦਵਾਰ ਨੂੰ ਮਜ਼ਬੂਤੀ ਮਿਲੇਗੀ, ਆਖਰ ਇਹ ਮੋੜ ਕਿਸ ਤਰੀਕੇ ਦੇ ਨਾਲ ਆਇਆ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਮੁੱਖ ਮੰਤਰੀ ਦੀ, ਜਿਸ ਦੇ ਵੱਲੋਂ ਹੱਥ ਖੜ੍ਹੇ ਕਰ ਦਿੱਤੇ ਗਏ ਨੇ ਤੇ ਆਪਣੇ ਇੱਕ ਮੰਤਰੀ ਦੀ ਛੁੱਟੀ ਵੀ ਕਰ ਦਿੱਤੀ ਗਈ ਹੈ। ਕਿਸ ਮਾਮਲੇ ਦੇ ਉੱਪਰ ਮੁੱਖ ਮੰਤਰੀ ਸਾਹਿਬ ਹੁਣ ਹੱਥ ਖੜ੍ਹੇ ਕਰਦੇ ਦਿਖਾਈ ਦਿੱਤੇ ਨੇ ਤੇ ਕਿਹੜੇ ਮੰਤਰੀ ਦੀ ਛੁੱਟੀ ਕੀਤੀ ਹੈ ਤੇ ਉਸ ਮੰਤਰੀ ਦਾ ਡਿਪਾਰਟਮੈਂਟ ਜਾਂ ਸ਼ਕਤੀਆਂ ਕਿਸ ਨੂੰ ਸੌਂਪ ਦਿੱਤੀਆਂ ਗਈਆਂ ਨੇ, ਖਬਰ ਬੜੀ ਅਹਿਮ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੇ ਵੱਡੇ ਐਲਾਨ ਦੀ, ਕਿਉਂਕਿ ਉਹਨਾਂ ਦੇ ਵੱਲੋਂ ਹੁਣ ਇੱਕ ਵੱਡਾ ਐਲਾਨ ਕੀਤਾ ਗਿਆ, ਬਿਆਨ ਦਿੱਤਾ ਗਿਆ ਕਿ ਪੰਜਾਬ ਕੈਬਨਿਟ ਦੇ ਵਿੱਚ ਇੱਕ ਵਾਰ ਫਿਰ ਤੋਂ ਫੇਰ ਬਦਲ ਹੋਣ ਜਾ ਰਿਹਾ ਹੈ। ਹੁਣ ਕਿਹੜੇ-ਕਿਹੜੇ ਮੰਤਰੀਆਂ ਦੇ ਉੱਪਰ ਗਾਜ ਗਿਰ ਸਕਦੀ ਹੈ ਜਾਂ ਫਿਰ ਕਿਹੜੇ ਵੱਡੇ ਲੀਡਰਾਂ ਨੂੰ ਕੈਬਨਿਟ ਦਾ ਹਿੱਸਾ ਬਣਾਇਆ ਜਾ ਸਕਦਾ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਰਹੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਧੰਨਵਾਦ ਲਖਵਿੰਦਰ ਜੀ, ਬਹੁਤ ਬਹੁਤ ਧੰਨਵਾਦ।
ਸਿੱਧੂ ਸਾਹਿਬ, ਜਿਮਨੀ ਚੋਣ ਕਾਰਨ ਹੁਣ ਮਾਹੌਲ ਕਾਫੀ ਜ਼ਿਆਦਾ ਜੇ ਕਹੀਏ ਵਿਗੜਦਾ ਜਾਂ ਫਿਰ ਉਚਾਈਆਂ ਵੱਲ ਜਾਂਦਾ ਦਿਖਾਈ ਦੇ ਰਿਹਾ, ਸਿਆਸਤ ਉਚਾਈਆਂ ਤੇ ਜਾਂਦੀ ਨਜ਼ਰ ਆ ਰਹੀ ਹੈ, ਲਗਾਤਾਰ ਨਿੱਤ ਨਵੇਂ ਬਿਆਨਬਾਜ਼ੀਆਂ ਹੋ ਰਹੀਆਂ ਨੇ। ਤੇ ਜੇਕਰ ਜਿਮਨੀ ਚੋਣ ਦੀ ਧਰਾਤਲ ਦੀ ਗੱਲ ਕਰੀਏ, ਲੁਧਿਆਣਾ ਪੱਛਮੀ ਦੇ ਵਿੱਚ ਸਰਕਾਰ ਦੇ ਖਿਲਾਫ ਕਾਫੀ ਵੱਡੇ ਮੋਰਚੇ ਲੱਗਦੇ ਨਜ਼ਰ ਆ ਰਹੇ ਨੇ ਤੇ ਧਰਨਾ ਪ੍ਰਦਰਸ਼ਨ ਜਾਰੀ ਨੇਗੇ। ਸਰਕਾਰ ਦੁਚਿੱਤੀ ਦੇ ਵਿੱਚ ਆ ਕਿ ਟੈਕਲ ਕਿਵੇਂ ਕੀਤਾ ਜਾਵੇ। ਇੱਕ ਵਾਰ ਫਿਰ ਤੋਂ ਹੁਣ ਵੱਡਾ ਮੋੜ ਰਾਜਨੀਤੀ ਦੇ ਵਿੱਚ ਜਾ ਕੇ ਜਿਮਨੀ ਚੋਣ ਚੋਂ ਦਿਖਾਈ ਦੇ ਰਿਹਾ। ਸੋ ਇੱਕ ਵੱਡੇ ਧਰਨੇ ਦੀ ਗੱਲ ਦਾ, ਵੱਡਾ ਜੀ ਝੰਡਾ ਮਾਰਚ ਦੀ ਗੱਲ ਸਾਹਮਣੇ ਆ ਰਹੀ ਹੈ। ਇਹ ਪੂਰਾ ਮਾਮਲਾ ਕੀ ਹੈ, ਖਬਰ ਕੀ ਹੈ, ਹੁਣ ਕੌਣ ਝੰਡੇ ਲੈ ਕੇ ਸਰਕਾਰ ਦੇ ਖਿਲਾਫ ਨਿੱਤਰਨ ਲੱਗਿਆ?
ਦੇਖੋ, ਇਹ ਬਹੁਤ ਅਹਿਮ ਜਿਹੜੀ ਹੈ ਖਬਰ ਹੈ, ਕਿਉਂਕਿ ਇਹ OPS ਯਾਨੀ ਕਿ ਓਲਡ ਪੈਨਸ਼ਨ ਸਕੀਮ ਦੇ ਨਾਲ ਜਿਹੜੀ ਹੈ ਉਹ ਜੁੜੀ ਹੋਈ ਹੈ। ਤੁਹਾਨੂੰ ਚੇਤਾ ਹੋਊਗਾ ਕਿ ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਜਿਹੜੇ ਇਸ ਸਕੀਮ ਦੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ, ਕਿ ਜਿਹੜੀ ਆ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਸਾਡੀ ਸਰਕਾਰ ਬਣਨ ਦੇ 6 ਮਹੀਨਿਆਂ ਦੇ ਅੰਦਰ ਅੰਦਰ ਉਹ ਬਹਾਲ ਕਰ ਦਿੱਤੀ ਜਾਊਗੀ। ਲਖਵਿੰਦਰ ਜੀ, ਦੇਖ ਕੇ ਹੈਰਾਨੀ ਹੋਊਗੀ, ਸੁਣ ਕੇ ਹੈਰਾਨੀ ਹੋਊਗੀ ਕਿ 6-7 ਮਹੀਨਿਆਂ ਦੇ ਅੰਦਰ ਜਾਂ ਕਹਿ ਲਓ ਕਿ 9-10 ਮਹੀਨਿਆਂ ਦੇ ਅੰਦਰ ਇਹਨਾਂ ਨੇ ਨੋਟੀਫਿਕੇਸ਼ਨ ਤਾਂ ਜਿਹੜਾ ਉਹ ਜਾਰੀ ਕਰ ਦਿੱਤਾ ਸਰਕਾਰ ਬਣਨ ਤੋਂ ਬਾਅਦ OPS, ਯਾਨੀ ਨਵੰਬਰ 2022 ਦੇ ਵਿੱਚ, 18 ਨਵੰਬਰ 2022 ਦੇ ਵਿੱਚ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਇੱਕ ਜਿਹੜਾ ਜਾਰੀ ਕਰਤਾ ਸੀਗਾ ਓਲਡ ਪੈਨਸ਼ਨ ਸਕੀਮ ਦਾ। ਤਾਂ ਦੇਖ ਲਓ, ਲਗਭਗ 3 ਸਾਲ ਜਿਹੜੇ ਆ ਪੂਰੇ ਹੋਣ ਵਾਲੇ ਆ, 2.5 ਸਾਲ ਜਿਹੜੇ ਆ ਉਹ ਲੰਘ ਗਏ ਆ। ਔਰ ਲਖਵਿੰਦਰ ਜੀ, ਹੈਰਾਨੀ ਦੀ ਗੱਲ ਜਿਹੜੀ ਇਹ ਹੈ ਕਿ ਹਾਲ ਦੀ ਘੜੀ ਵੀ ਉਹ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਓਲਡ ਪੈਨਸ਼ਨ ਸਕੀਮ ਜਿਹੜੀ ਆ ਉਹ ਬਹਾਲ ਨਹੀਂ ਕੀਤੀ ਗਈ। ਹੁਣ 70 ਸਾਲਾਂ 70 ਸਾਲਾਂ ਦਾ ਰੌਲਾ ਪਾਉਂਦੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਇਹ ਵੀ 70 ਸਾਲਾਂ 'ਚ ਪਹਿਲੀ ਵਾਰ ਹੋਇਆ ਲਖਵਿੰਦਰ ਜੀ ਕਿ ਤਕਰੀਬਨ 3 ਸਾਲ ਹੋ ਗਏ OPS ਦੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਏ ਨੂੰ ਤੇ ਉਹਨੂੰ ਹਾਲੇ ਤੱਕ ਬਹਾਲ ਨਹੀਂ ਕੀਤਾ ਜਾ ਸਕਿਆ। ਯਾਨੀ ਪਹਿਲਾਂ ਲੋਕਾਂ ਦੇ ਜਿਹੜੇ ਅਫਸਰ ਹੁੰਦੇ ਸੀ ਜਾਂ ਕਹਿ ਲਓ ਕਿ ਜਿਹੜੇ ਲੀਡਰ ਹੁੰਦੇ ਸੀ, ਮੰਤਰੀ ਹੁੰਦੇ ਸੀ, ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਦੇ ਮੂੰਹ ਚੋਂ ਕਹੀ ਗੱਲ ਜਿਹੜੀ ਆ ਉਹ ਪੱਥਰ ਤੇ ਲਕੀਰ ਮੰਨੀ ਜਾਂਦੀ ਸੀਗੀ। ਕਿਹਾ ਜਾਂਦਾ ਸੀਗਾ ਸਿਰਫ ਬਿਆਨ ਨੂੰ ਆਧਾਰ ਬਣਾ ਕੇ ਬੜਾ ਕੁਝ ਹੋ ਜਾਂਦਾ ਹੁੰਦਾ ਸੀਗਾ ਕਿ ਸਰਕਾਰ ਦਾ ਬਿਆਨ ਆ ਗਿਆ। ਇੱਥੇ ਤਾਂ 70 ਸਾਲਾਂ 'ਚ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਸਰਕਾਰ ਨੋਟੀਫਿਕੇਸ਼ਨ ਕਰਕੇ ਵੀ ਜਿਹੜੇ ਉਹ ਮਸਲੇ ਹੱਲ ਜਿਹੜੇ ਉਹ ਨਹੀਂ ਕਰਵਾ ਰਹੀ। ਤਾਂ ਬਹੁਤ ਅਹਿਮ ਜਿਹੜੀ ਇਹ ਗੱਲ ਸੀਗੀ। ਤਾਂ ਹੁਣ ਇੱਥੇ ਜਿਹੜਾ ਐਲਾਨ ਹੋਇਆ ਹੈ, ਇਸੇ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ CPF union ਦੇ ਵੱਲੋਂ ਇੱਕ ਵੱਡਾ ਐਲਾਨ ਜਿਹੜਾ ਉਹ ਹੋਇਆ। ਉਹਨਾਂ ਨੇ ਕਿਹਾ ਕਿ ਅਸੀਂ 12 ਜੂਨ ਨੂੰ ਝੰਡਾ ਮਾਰਚ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਇਲਾਕੇ ਦੇ ਵਿੱਚ ਜਿਹੜਾ ਉਹ ਕਰਾਂਗੇ। ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਜਿਹੜਾ ਉਹ ਅਸੀਂ 12 ਮਾਰਚ ਨੂੰ ਵੱਡਾ ਝੰਡਾ ਮਾਰਚ ਜਿਹੜਾ ਕਰਾਂਗੇ। ਔਰ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਵਾਅਦਾ ਖਿਲਾਫੀ ਅਤੇ ਮੁਲਾਜ਼ਮਾਂ ਨਾਲ ਕੀਤੇ ਜਿਹੜੇ ਧੋਖੇ ਦੇ ਪੋਸਟਰ ਹੈ ਉਹ ਵੀ ਇਸ ਹਲਕੇ ਦੇ ਵੋਟਰਾਂ ਨੂੰ ਘਰ ਘਰ ਜਾ ਕੇ ਜਿਹੜਾ ਉਹ ਵੰਡਣਗੇ। ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ। ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਰਕਾਰ ਨੇ ਇੱਕ ਅੰਦਾਜ਼ੇ ਦੇ ਮੁਤਾਬਕ ਕਹਿੰਦੇ ਆ ਕਿ ਇਸ਼ਤਿਹਾਰਬਾਜ਼ੀ ਲਈ ਲਗਭਗ 341 ਕਰੋੜ ਰੁਪਏ ਤੱਕ ਖਰਚਦੇ ਆ, ਪਰ ਮੁਲਾਜ਼ਮਾਂ ਦੀ ਜਿਹੜੀ ਆ ਕਹਿੰਦੇ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਹਾਲੇ ਤੱਕ ਬਹਾਲ ਨਹੀਂ ਕੀਤੀ, ਜਿਹਦੇ ਕਰਕੇ ਬੂਥ ਲੈਵਲ ਤੋਂ ਲੈ ਕੇ ਬਲਾਕ ਲੈਵਲ ਤੋਂ ਲੈ ਕੇ ਇਸ ਝੰਡਾ ਮਾਰਚ ਦੇ ਲਈ ਦੋਵਾਂ ਕਮੇਟੀਆਂ ਦੇ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਜਿਹੜੀ ਹੈ ਉਹ ਸੰਘਰਸ਼ ਕਮੇਟੀ ਤੇ CPF union ਦੇ ਵੱਲੋਂ ਐਨ ਗਰਾਊਂਡ ਪੱਧਰ ਤੋਂ ਲੈ ਕੇ ਉੱਪਰ ਤੱਕ ਇੱਕ ਜਿਹੜਾ ਵੱਡੇ ਪੱਧਰ ਦਾ ਝੰਡਾ ਮਾਰਚ ਕਰਨ ਦੀ ਜਿਹੜੀ ਹੈ ਉਹ ਸਕੀਮ ਲਾਈ ਜਾ ਰਹੀ ਹੈ। ਔਰ 12 ਜੂਨ ਨੂੰ ਕਹਿੰਦੇ ਆ ਕਿ ਇਹ ਮਾਰਚ ਕਰਨ ਦਾ ਜਿਹੜਾ ਉਹ ਫੈਸਲਾ ਕੀਤਾ। ਔਰ ਜੇ ਇਹ ਝੰਡਾ ਮਾਰਚ ਇਸ ਤਰੀਕੇ ਨਾਲ ਹੋ ਜਾਂਦਾ ਲਖਵਿੰਦਰ ਜੀ, ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਲੋਕ ਜਿਹੜੇ ਹੈਗੇ ਆ, ਚਾਹੇ ਉਹ ਮੁਲਾਜ਼ਮ ਜਥੇਬੰਦੀਆਂ ਹੋਣ, ਚਾਹੇ ਆਂਗਣਵਾੜੀ ਵਰਕਰਜ਼ ਹੋਣ, ਚਾਹੇ ਜਿਹੜੇ ਮਰਜ਼ੀ ਹੋਣ, ਤਾਂ ਉੱਥੇ ਜਾ ਕੇ ਆਪਾਂ ਦੇਖਿਆ ਕਿ ਲੁਧਿਆਣਾ ਪੱਛਮੀ ਦੇ ਅੰਦਰ ਧਰਨਾ ਪ੍ਰਦਰਸ਼ਨ ਕਰਦੇ ਨਜ਼ਰ ਆਏ ਸੀਗੇ। ਤੇ ਹੁਣ ਇੱਕ ਵਾਰ ਫਿਰ ਜੇ ਲੁਧਿਆਣਾ ਪੱਛਮੀ ਦੇ ਅੰਦਰ ਇਹ ਜਿਹੜੇ ਮੁਲਾਜ਼ਮ ਵੀ ਜਿਹੜੇ ਉਹ ਪਹੁੰਚ ਜਾਂਦੇ ਆ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੱਡੇ ਝਟਕੇ ਦੇ ਰੂਪ ਦੇ ਵਿੱਚ ਦੇਖਿਆ ਜਾਊਗਾ, ਕਿਉਂਕਿ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਘਰ ਘਰ ਜਾ ਕੇ ਉਹ ਸਰਕਾਰ ਦੇ ਜਿਹੜੇ ਵਾਅਦਾ ਖਿਲਾਫੀ ਤੇ ਮੁਲਾਜ਼ਮਾਂ ਨਾਲ ਕੀਤੇ ਧੋਖੇ ਦੇ ਜਿਹੜੇ ਆ ਪੋਸਟਰ ਵੰਡਣਗੇ, ਤਾਂ ਕਿ ਜਿਹੜੇ ਆ ਕਹਿੰਦੇ ਕਿ ਵੋਟਰ ਆਪਣੀ ਵੋਟ ਦੀ ਸੁਚੱਜੀ ਵਰਤੋਂ ਕਰਨ ਤੇ ਝੂਠੇ ਦਾਅਵਿਆਂ ਕਰਨ ਵਾਲੀ ਸਰਕਾਰ ਨੂੰ ਸਬਕ ਸਿਖਾਇਆ ਜਾਵੇ। ਤਾਂ ਜੇਕਰ ਇਸ ਤਰੀਕੇ ਦੇ ਨਾਲ ਲੁਧਿਆਣਾ ਪੱਛਮੀ ਦੇ ਵੋਟਰਾਂ ਦੇ ਕੋਲ ਪਹੁੰਚ ਕਰਕੇ ਇਹ ਲੋਕ ਜੇ ਪਹੁੰਚਦੇ ਆ ਤਾਂ ਜ਼ਰੂਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਨਵਾਂ ਮੋੜ ਇਸ ਜਿਹੜਾ ਹੈਗਾ ਜਿਮਨੀ ਚੋਣ ਦੇ ਅੰਦਰ ਆਉਂਦਾ ਨਜ਼ਰੀ ਆਊਗਾ, ਕਿਉਂਕਿ ਇਹ ਸਿਰਫ 12 ਮਾਰਚ ਨੂੰ ਝੰਡਾ ਮਾਰਚ ਦੇ ਹੋਣ ਦੇ ਨਾਲ ਨਹੀਂ ਇਹ ਸਿਸਟਮ ਜਿਹੜਾ ਰੁਕਣ ਵਾਲਾ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੋਰ ਵੱਡੇ ਪੱਧਰ ਦੇ ਸੰਘਰਸ਼ ਜਿਹੜੇ ਆ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਜਿਹੜੇ ਆ ਲਖਵਿੰਦਰ ਜੀ ਆਪਾਂ ਨੂੰ ਦੇਖਣ ਨੂੰ ਜਿਹੜੇ ਆ ਉਹ ਮਿਲਣਗੇ। ਔਰ ਮੈਨੂੰ ਲੱਗਦਾ ਕਿ ਜਲਦੀ ਜਿਹੜਾ ਹੈਗਾ ਉਹ ਇੱਕ ਝਟਕਾ ਜਿਹੜਾ ਉਹ ਲੱਗਣ ਜਾ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਝੰਡਾ ਮਾਰਚ ਦੇ ਰਾਹੀਂ।
ਪਰ ਹੋ ਸਕਦਾ ਸਰ ਉਸ ਤੋਂ ਪਹਿਲਾਂ ਵੀ ਸਰਕਾਰ ਦੇ ਵੱਲੋਂ ਕੋਈ ਮੀਟਿੰਗ ਦਾ ਸਮਾਂ ਦਿੱਤਾ ਜਾਵੇ, ਜਿਸ ਤਰੀਕੇ ਨਾਲ ਆਂਗਣਵਾੜੀ ਮੁਲਾਜ਼ਮਾਂ ਦੇ ਵੱਲੋਂ, ਵਰਕਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਸੀ ਤਾਂ ਉੱਥੇ ਮੰਤਰੀ ਸਾਹਿਬ ਪਹੁੰਚੇ ਸੀ ਅਤੇ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀਗਾ ਵੀ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਦੀ ਗੱਲ ਕੀਤੀ ਗਈ ਸੀ। ਤਾਂ ਹੋ ਸਕਦਾ ਕਿ ਇਸ ਮਾਮਲੇ ਦੇ ਵਿੱਚ ਵੀ ਜਿਹੜੇ ਸੰਘਰਸ਼ ਵਾਲੇ ਹੁਣ ਇਹ ਮੁਲਾਜ਼ਮ ਨੇ ਉਹਨਾਂ ਨੂੰ ਕੋਈ ਟਾਈਮ ਦਿੱਤਾ ਜਾਵੇ, ਕੋਈ ਮੀਟਿੰਗ ਦਾ ਟਾਈਮ ਦਿੱਤਾ ਜਾਵੇ।
ਦੇਖੋ, ਮੀਟਿੰਗਾਂ ਤਾਂ ਬਹੁਤ ਹੋ ਗਈਆਂ ਲਖਵਿੰਦਰ ਜੀ, ਵੱਡੀ ਗੱਲ ਇਹ ਆ ਵੀ ਕਿ ਮੀਟਿੰਗਾਂ ਬਹੁਤ ਹੋ ਗਈਆਂ, ਨੋਟੀਫਿਕੇਸ਼ਨ ਵੀ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਮੀਟਿੰਗਾਂ ਕਰਕੇ ਕਰਨਗੇ ਕੀ? ਆਪਾਂ ਕੱਲ੍ਹ ਹੀ ਇਹ ਖਬਰਾਂ ਕਰਕੇ ਹਟੇ ਹਾਂ ਕਿ ਜਿਹੜਾ ਹੈਗਾ ਲਗਾਤਾਰ ਤਾਂ ਕਰਜ਼ੇ ਤੇ ਕਰਜ਼ਾ ਚੁੱਕ ਰਹੀ ਹੈ ਸਰਕਾਰ, ਤਨਖਾਹ ਦੇਣ ਤੱਕ ਨੂੰ ਉਹਨਾਂ ਕੋਲੇ ਪੈਸੇ ਹੈ ਨਹੀਂ, ਪੈਨਸ਼ਨ ਜਿਹੜੇ ਆਮ ਪੈਨਸ਼ਨ ਜਿਹੜੀ ਦੇਣੀ ਆ ਉਹਨਾਂ ਦੀ, ਉਹਨਾਂ ਵਾਸਤੇ ਵੀ ਜਿਹੜੇ ਉਹ ਪੈਸੇ ਹੈ ਨਹੀਂ, ਤਾਂ ਫਿਰ ਮੀਟਿੰਗ ਕਰਕੇ ਕਰਨਗੇ ਕੀ? ਮੀਟਿੰਗ ਕਰਕੇ ਬਹਾਨਾ ਹੀ ਸੁਣਨ ਜਾਣਾ, ਬਹਾਨਾ ਸੁਣਨ ਜਾਣਾ ਤਾਂ ਮੁਲਾਜ਼ਮ ਜਿਹੜੇ ਦੇਖ ਲੈਣ ਕਿ ਮੀਟਿੰਗ ਕਰਕੇ ਬਹਾਨਾ ਸੁਣ ਕੇ ਜਾਣਾ, ਉਹਨਾਂ ਨੇ ਤਾਂ ਸਿਰਫ ਆਪਦੇ ਦਿਨ ਕੱਢਣੇ ਹੁੰਦੇ ਆ। ਅੱਗੇ ਵੀ ਲਖਵਿੰਦਰ ਜੀ ਇਦਾਂ ਹੀ ਹੋਇਆ, ਕਈ ਥਾਈਂ ਜਦੋਂ ਚੋਣਾਂ ਹੋਈਆਂ ਨੇ ਤਾਂ ਉੱਥੇ ਜਦੋਂ ਮੁਲਾਜ਼ਮ ਕਈ ਜਥੇਬੰਦੀਆਂ ਜਾਂ ਕੁਝ ਹੋਰ ਜਥੇਬੰਦੀਆਂ ਉੱਥੇ ਜਾ ਕੇ ਸੰਘਰਸ਼ ਦਾ ਐਲਾਨ ਕਰ ਦਿੰਦੀਆਂ ਸੀ ਤਾਂ ਉਹਨਾਂ ਨੂੰ ਵਰਗਲਾ ਲਿਆ ਜਾਂਦਾ ਸੀ, ਤਾਂ ਟਾਈਮ ਦੇ ਦਿੱਤਾ ਜਾਂਦਾ ਸੀ ਮੀਟਿੰਗ ਦਾ ਕਿ ਭਾਈ ਆਪਾਂ ਚੋਣਾਂ ਤੋਂ ਬਾਅਦ, ਇਸ ਚੋਣਾਂ ਤੋਂ ਬਾਅਦ, ਉਸ ਚੋਣਾਂ ਤੋਂ ਬਾਅਦ ਆਪਾਂ ਮੀਟਿੰਗ ਕਰਾਂਗੇ। ਮੀਟਿੰਗ ਕਈ ਵਾਰੀ ਤਾਂ ਹੁੰਦੀ ਵੀ ਨਹੀਂ ਸੀ ਤੇ ਕਈ ਵਾਰ ਜੇ ਹੋ ਵੀ ਜਾਂਦੀ ਸੀ ਮਸਲੇ ਹੱਲ ਹੁੰਦੇ ਨਹੀਂ ਸੀ। ਸੋ ਮੈਂ ਇਹੀ ਦੇਖੋ ਲਖਵਿੰਦਰ ਜੀ, ਜਿਹੜੇ ਲੋਕ ਇਸ ਸੰਘਰਸ਼ ਦੇ ਨਾਲ ਜੁੜੇ ਆ ਉਹ ਹਰ ਪੈਂਤੜੇ ਨੂੰ, ਹਰ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਆ, ਹਰ ਵਾਅਦੇ ਨੂੰ ਚੰਗੀ ਤਰ੍ਹਾਂ ਜਿਹੜਾ ਉਹ ਸਮਝਦੇ ਆ, ਹਰ ਲਾਰੇ ਨੂੰ ਚੰਗੀ ਤਰ੍ਹਾਂ ਸਮਝਦੇ ਆ ਔਰ ਖਜ਼ਾਨੇ ਦੀ ਸਿਚੁਏਸ਼ਨ ਨੂੰ ਵੀ ਉਹ ਚੰਗੀ ਤਰ੍ਹਾਂ ਸਮਝਦੇ ਆ ਆਪਣੇ ਤੋਂ ਵੱਧ। ਸੋ ਮੈਨੂੰ ਲੱਗਦਾ ਉਹਨਾਂ ਨੂੰ ਆਪ ਨੂੰ ਖੁਦ ਨੂੰ ਹੀ ਪਤਾ ਕਿ ਜੇਕਰ ਮੀਟਿੰਗ ਮੂਟਿੰਗ ਦੇ ਬਾਰੇ ਗੱਲ ਕੋਈ ਕੀਤੀ ਜਾਂਦੀ ਹੈ ਤਾਂ ਉਹ ਸਿਰਫ ਟਾਲਣ ਵਾਲੀ ਹੋਈ ਹੋਣੀ ਆ। ਜੇ ਪਹਿਲੀ ਗੱਲ ਮੀਟਿੰਗ ਹੁੰਦੀ ਨਹੀਂ, ਜੇ ਮੀਟਿੰਗ ਹੋ ਗਈ ਤਾਂ ਟਾਲ ਦੇਣਗੇ। ਔਰ ਸਾਫ਼ ਜਿਹੀ ਗੱਲ ਇਹ ਹੈ ਕਿ ਜਦੋਂ ਤਨਖਾਹਾਂ, ਆਮ ਤਨਖਾਹਾਂ, ਆਮ ਰੂਟੀਨ ਦੇ ਖਰਚਿਆਂ ਵਾਸਤੇ ਸਰਕਾਰ ਕੋਲੇ ਪੈਸੇ ਨਹੀਂ ਤਾਂ ਫਿਰ ਇਹਨਾਂ ਨੂੰ ਦੇਣੇ ਕਿੱਥੋਂ ਆ? ਸੋ ਮੀਟਿੰਗ ਕਰਕੇ ਜੇ ਸੱਦ ਵੀ ਲਏ ਜਾਂਦੇ ਆ ਤਾਂ ਫਿਰ ਮੈਨੂੰ ਲੱਗਦਾ ਨਹੀਂ ਕੋਈ ਉੱਥੇ ਕੋਈ ਬਹੁਤਾ ਫਾਇਦਾ ਹੋਣਾ।
ਬਿਲਕੁਲ, ਪਰ ਸਰ ਜਿਸ ਤਰੀਕੇ ਨਾਲ ਹੁਣ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਝੰਡੇ ਮਾਰਚ ਦੀ ਗੱਲ ਕੀਤੀ ਗਈ, ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਝੰਡਾ ਮਾਰਚ ਜਿਸ ਤਰੀਕੇ ਦੇ ਨਾਲ ਇਹ ਝੰਡਾ ਮਾਰਚ ਦੇ ਵੱਲੋਂ ਉਹਨਾਂ ਵੱਲੋਂ ਰੂਪਰੇਖਾ ਉਲੀਕੀ ਗਿਆ, ਉਸ ਤਰੀਕੇ ਨਾਲ ਝੰਡਾ ਮਾਰਚ ਕਰਦੇ ਨੇ ਤਾਂ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਮਨੀ ਚੋਣ ਦੇ ਉੱਪਰ ਵੱਡਾ ਇੰਪੈਕਟ ਪਏਗਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਖਤਰੇ ਦੀ ਘੰਟੀ ਹੋ ਸਕਦੀ ਹੈ। ਸੋ ਉਧਰ ਗੱਲ ਕਰਾਂਗੇ ਜੀ ਮਾਈਨਿੰਗ ਡਿਪਾਰਟਮੈਂਟ ਦੀ, ਕਿਉਂਕਿ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਦਾ ਵੱਡਾ ਦਾਅਵਾ ਸੀ, ਹਜ਼ਾਰਾਂ ਕਰੋੜ ਰੁਪਈਆ ਮਾਈਨਿੰਗ ਦੇ ਵਿੱਚੋਂ ਲਿਆਉਣ ਦੀ ਗੱਲ ਕਰ ਰਹੇ ਸੀ, ਵੱਡੇ ਵੱਡੇ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਸੀਗੇ। ਲੇਕਿਨ ਕਹਿ ਰਹੇ ਨੇ ਕਿ ਇਸ ਮਾਮਲੇ ਦੇ ਉੱਪਰ ਮਾਈਨਿੰਗ ਵਿਭਾਗ ਦੇ ਉੱਪਰ ਹੁਣ ਮੁੱਖ ਮੰਤਰੀ ਸਾਹਿਬ ਹੱਥ ਖੜੇ ਕਰਦੇ ਨਜ਼ਰ ਆਉਂਦੇ ਨੇ। ਸੋ ਉਹਨਾਂ ਵੱਲੋਂ ਇੱਕ ਕਮੇਟੀ ਬਣਾ ਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਕਮੇਟੀ 'ਚ ਸ਼ਾਮਲ ਕਰਕੇ ਕਹਿੰਦੇ ਹੁਣ ਮਾਈਨਿੰਗ ਦੀ ਪੂਰੀ ਜ਼ਿੰਮੇਵਾਰੀ ਉਹਨਾਂ ਦੇ ਮੋਢੇ ਤੇ ਪਾਉਣ ਦੀ ਤਿਆਰੀ ਸਰਕਾਰ ਦੇ ਵੱਲੋਂ ਖਿੱਚ ਲਈ ਗਈ ਹੈ। ਕਿਵੇਂ ਦੇਖ ਰਹੇ ਹੋ ਮੁੱਖ ਮੰਤਰੀ ਸਾਹਿਬ ਦੀ ਇਸ ਫੈਸਲੇ ਦੀ, ਕਿ ਮੁੱਖ ਮੰਤਰੀ ਸਾਹਿਬ ਦਾ ਇਕੱਲਿਆਂ ਦਾ ਫੈਸਲਾ ਜਾਂ ਕੌਮੀ ਕਨਵੀਨਰ ਦੀ ਵੀ ਰਾਏ ਵਿੱਚ ਹੋਏਗੀ? ਆਖਰ ਕੀ ਕਾਰਨ ਹੈ ਮਾਈਨਿੰਗ ਦੇ ਵਿੱਚ ਸਰਕਾਰ ਹੱਥ ਖੜੇ ਕਿਉਂ ਕਰ ਗਈ ਹੈ?
ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਮੁੱਖ ਮੰਤਰੀ ਦਾ ਫੈਸਲਾ ਜਾਂ ਕੌਮੀ ਕਨਵੀਨਰ ਦਾ ਫੈਸਲਾ, ਇਹਦੇ ਵਿੱਚ ਕੋਈ ਹੁਣ ਦੋ ਰਾਏ ਰਹਿ ਨਹੀਂ ਗਈ। ਸਾਰੇ ਫੈਸਲੇ ਜਿਹੜੇ ਚਾਹੇ ਛੋਟੇ ਆ ਚਾਹੇ ਵੱਡੇ ਆ, ਉਹ ਦਿੱਲੀ ਲੌਬੀ ਹੀ ਕਰਦੀ ਹੈ। ਤਾਂ ਇਹ ਫੈਸਲੇ ਜਿਹੜੇ ਆ ਸਾਰੇ ਦਿੱਲੀ ਲੌਬੀ ਦੇ ਆ। ਮੁੱਖ ਮੰਤਰੀ ਭਗਵੰਤ ਮਾਨ ਤਾਂ ਹੁਣ ਸਿਰਫ ਡੰਮੀ ਮੁੱਖ ਮੰਤਰੀ ਦੇ ਤੌਰ ਤੇ ਜਿਹੜੇ ਉਹ ਚੱਲ ਰਹੇ ਹੈਗੇ ਆ। ਤਾਂ ਇੱਕ ਕਮੇਟੀ ਬਣਾਈ ਗਈ ਆ ਮਾਈਨਿੰਗ ਵਿਭਾਗ ਨੂੰ ਲੈ ਕੇ। ਇੱਕ ਤਰੀਕੇ ਨਾਲ ਇਸ ਕਮੇਟੀ ਦੇ ਬਣਨ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਮਾਈਨਿੰਗ ਮੰਤਰੀ ਦੀ ਇੱਕ ਤਰੀਕੇ ਦੀ ਛੁੱਟੀ ਹੋਈ ਆ। ਜਿਹੜੇ ਉਹਨੇ ਕੰਮ ਕਰਨੇ ਸੀ ਉਹ ਇਸ ਕਮੇਟੀ ਨੂੰ ਦੇਤੇ ਆ, ਤਾਂ ਫਿਰ ਮਾਈਨਿੰਗ ਮੰਤਰੀ ਕਰੂਗਾ ਕੀ? ਤਾਂ ਇੱਕ ਤਰੀਕੇ ਨਾਲ ਮਾਈਨਿੰਗ ਮੰਤਰੀ ਵਰਿੰਦਰ ਗੋਇਲ ਦੀ ਛੁੱਟੀ ਹੋਈ ਸਮਝੋ। ਇਹਦੇ ਵਿੱਚ ਗੱਲ ਕੀ ਹੈ ਕਿ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਕਮੇਟੀ ਦੇ ਵਿੱਚ ਸਕੱਤਰ ਜਿਹੜੇ ਆ ਉਹ ਚੇਅਰਮੈਨ ਹੋਣੇ ਆ, ਖਾਨਾ ਤੇ ਭੂ ਵਿਗਿਆਨ ਦੇ ਜਿਹੜੇ ਆ ਮਾਲ ਵਿਭਾਗ, ਜਲ ਸਰੋਤ ਵਿਭਾਗ, ਜਿਹੜੇ ਜੰਗਲਾਤ ਵਿਭਾਗ, ਗ੍ਰਹਿ ਵਿਭਾਗ ਤੇ ਵਾਤਾਵਰਨ ਵਿਭਾਗ ਦੇ ਜਿਹੜੇ ਸਕੱਤਰ ਨੇ, ਇਹਨਾਂ ਦੇ ਜਿਹੜੇ ਸਕੱਤਰ ਨੇ, ਇਹਨਾਂ ਦੇ ਸੈਕਟਰੀ ਨੇ, ਨਾਲ ਹੀ ਜਿਹੜੇ ਪੰਜਾਬ ਪੁਲਿਸ ਦੇ ਮੁਖੀ ਨੂੰ ਵੀ ਇਸ ਕਮੇਟੀ ਦਾ ਜਿਹੜਾ ਉਹ ਮੈਂਬਰ ਬਣਾਇਆ ਗਿਆ। ਯਾਨੀ ਕਿ ਇੱਕ ਤਾਂ ਇਹਦੇ ਵਿੱਚ ਮੁੱਖ ਸਕੱਤਰ ਚੇਅਰਮੈਨ ਹੋਣਗੇ ਤੇ ਵੱਖ-ਵੱਖ ਜਿਹੜੇ ਵਿਭਾਗਾਂ ਦੇ ਸੈਕਟਰੀ ਨੇ, ਸਣੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਦੇ ਸਣੇ, ਉਹ ਜਿਹੜੇ ਸਾਰੇ ਦੇ ਸਾਰੇ ਮੈਂਬਰ ਹੋਣਗੇ। ਇਸ ਕਮੇਟੀ ਦੇ ਵੱਲੋਂ ਕਹਿੰਦੇ ਕਿ ਚਾਰ ਕੰਮਾਂ ਨੂੰ ਪ੍ਰਮੁੱਖਤਾ ਦੇ ਨਾਲ ਕੀਤਾ ਜਾਣਾ ਹੈ, ਜਿਸ ਵਿੱਚ ਗੈਰ ਕਾਨੂੰਨੀ ਮਾਈਨਿੰਗ ਵਿਰੁੱਧ ਸਖਤ ਕਰਨ ਦੇ ਨਾਲ-ਨਾਲ ਉਸ ਨੂੰ ਰੋਕਣਾ ਵੀ ਹੋਵੇਗਾ ਤੇ ਮਾਈਨਿੰਗ ਸੈਕਟਰ ਨਾਲ ਜੁੜੇ ਹੋਏ ਹਰ ਹਰ ਮੁੱਦੇ ਨੂੰ ਅੰਤਰ ਵਿਭਾਗੀ ਅਧਿਕਾਰੀਆਂ ਦੇ ਨਾਲ ਮਿਲ ਕੇ ਹੱਲ ਵੀ ਕਰਨਾ ਪਏਗਾ। ਇਸ ਤੋਂ ਇਲਾਵਾ ਮਾਈਨਿੰਗ ਰਾਹੀਂ ਕਮਾਈ ਵਧਾਉਣ ਦੇ ਨਾਲ ਹੀ ਰੇਤ ਬਜਰੀ ਦੀ ਸਪਲਾਈ ਨੂੰ ਦਰੁਸਤ ਕਰਨਾ ਵੀ ਇਸ ਕਮੇਟੀ ਦਾ ਜਿਹੜਾ ਮੁੱਖ ਕੰਮ ਲਖਵਿੰਦਰ ਜੀ ਹੋਊਗਾ। ਜਿਹੜੇ ਕੰਮ ਇਸ ਕਮੇਟੀ ਨੂੰ ਦਿੱਤੇ ਗਏ ਆ, ਸਭ ਤੋਂ ਹੈਰਾਨੀ ਵਾਲੀ ਗੱਲ ਜਿਹੜੀ ਮੈਂ ਪਹਿਲਾਂ ਕਰਕੇ ਹਟਿਆ ਲਖਵਿੰਦਰ ਜੀ, ਕਿ ਜਿਹੜੇ ਕੰਮ ਇਸ ਕਮੇਟੀ ਨੂੰ ਦਿੱਤੇ ਗਏ ਆ ਉਹ ਸਾਰੇ ਕੰਮ ਹੀ ਖਾਨਾ ਤੇ ਭੂ ਵਿਭਾਗ ਯਾਨੀ ਕਿ ਵਿਭਾਗ ਦੇ ਵੱਲੋਂ ਜਿਹੜੇ ਉਹ ਕੀਤੇ ਜਾਂਦੇ ਸੀ, ਹਨਾ। ਪਰ ਹੁਣ ਇਸ ਵਿਭਾਗ ਦੇ ਅਧਿਕਾਰੀਆਂ ਦੇ ਹੱਥ ਕੁਝ ਵੀ ਨਹੀਂ ਹੋਵੇਗਾ ਤੇ ਇਸ ਕਮੇਟੀ ਦੇ ਹੱਥ ਹੀ ਸਾਰਾ ਕੁਝ ਹੋਊਗਾ। ਹੁਣ ਗੱਲ ਇਹ ਹੈ ਕਿ ਇਹ ਜਿਹੜਾ ਕੰਮ ਹੁਣ ਕਮੇਟੀ ਨੇ ਕਰਨਾ ਹੈ, ਇਹੀ ਕੰਮ ਜਿਹੜਾ ਵਿਭਾਗ ਨੇ ਤੇ ਮੰਤਰੀ ਨੇ ਕਰਨਾ ਸੀ। ਹੁਣ ਜਦੋਂ ਇਸ ਕਮੇਟੀ ਦੇ ਹੱਥ ਸਾਰਾ ਕੁਝ ਚਲਿਆ ਗਿਆ ਤਾਂ ਹੁਣ ਜਿਹੜਾ ਉਹ ਕੀ ਕਰਨਗੇ ਮੰਤਰੀ ਸਾਹਿਬ? ਔਰ ਸਾਰੀ ਦੀ ਸਾਰੀ ਜਿਹੜੀ ਆ ਉਹ ਜ਼ਿੰਮੇਵਾਰੀ ਮਾਈਨਿੰਗ ਨੂੰ ਰੋਕਣ ਦੀ, ਮਾਈਨਿੰਗ ਨੂੰ ਜਿਹੜੀ ਇਸ ਵਿਭਾਗ ਦੀ ਤਰੱਕੀ ਨੂੰ ਪ੍ਰਫੁੱਲਤ ਕਰਨ ਦੇ ਲਈ ਉਹ ਸਾਰੀ ਦੀ ਸਾਰੀ ਜਿਹੜੀ ਆ ਉਹ ਇੱਕ ਤਰੀਕੇ ਨਾਲ ਜਿਹੜਾ ਇਹ ਪੂਰੇ ਦਾ ਪੂਰਾ ਵਿਭਾਗ ਹੈ ਲਖਵਿੰਦਰ ਜੀ, ਉਹ ਅਫਸਰਾਂ ਨੂੰ ਸੌਂਪ ਦਿੱਤਾ ਗਿਆ। ਯਾਨੀ ਕਿ ਸਰਕਾਰ ਜਿਹੜੀ ਆ ਉਹ ਭੱਜ ਗਈ ਹੈ ਤੇ ਮਾਈਨਿੰਗ ਵਿਭਾਗ ਬਿਲਕੁਲ ਵਿਹਲਾ ਕਰਤਾ ਹੈ ਤੇ ਸਰਕਾਰ ਨੇ ਇਹਨਾਂ ਅਧਿਕਾਰੀਆਂ ਦੇ ਜਿਹੜਾ ਉਹ ਗਲ ਨਜਾਇਜ਼ ਮਾਈਨਿੰਗ ਨੂੰ ਰੋਕਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪਾਤੀ ਹੈ। ਤਾਂ ਸਾਰੀ ਦੀ ਸਾਰੀ ਜ਼ਿੰਮੇਵਾਰੀ ਇਹਨਾਂ ਅਫਸਰਾਂ ਤੇ ਪਾਤੀ ਹੈ ਤੇ ਆਪ ਸਰਕਾਰ ਜਿਹੜੀ ਆ ਇੱਕ ਨਾ ਤਰੀਕੇ ਨਾਲ ਭੱਜਦੀ ਜਿਹੜੀ ਆ ਉਹ ਨਜ਼ਰ ਆਈ ਹੈ ਔਰ ਖਾਸ ਕਰਕੇ ਮੰਤਰੀ ਸਾਹਿਬ ਵੀ ਜਿਹੜੇ ਉਹ ਵਿਹਲੇ ਕਰਤੇ ਆ।
ਔਰ ਮੈਂ ਹੈਰਾਨ ਆ, ਕੇਜਰੀਵਾਲ ਸਾਹਿਬ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਹਰ ਸਾਲ ਮੈਂ ਇਸ ਨਜਾਇਜ਼ ਮਾਈਨਿੰਗ ਦੇ ਵਿੱਚੋਂ 20,000 ਕਰੋੜ ਰੁਪਈਆ ਜਿਹੜਾ ਕੱਢੂੰਗਾ। ਭਾਵ ਕਿ 3 ਸਾਲ ਜਿਹੜੇ ਆ ਉਹ ਬੀਤ ਚੁੱਕੇ ਆ, 3.5 ਸਾਲ ਹੋ ਗਏ ਆ, 60 ਤੇ 70, ਮਤਲਬ 70,000 ਕਰੋੜ ਰੁਪਈਆ ਇਸ ਹੁਣ ਤੱਕ ਜਿਹੜਾ ਇਸ ਜਿਹੜਾ ਮਾਈਨਿੰਗ ਵਿਭਾਗ ਦੇ ਵਿੱਚੋਂ ਕੱਢਿਆ ਜਾਣਾ ਸੀਗਾ। ਪਰ ਹੁਣ ਤੱਕ 70,000 ਦੇ ਵਿੱਚੋਂ ਕਿੰਨਾ ਪੈਸਾ ਆਇਆ, ਤਾਂ ਉਹ ਵੀ ਜਿਹੜਾ ਇਹਨਾਂ ਦੀ ਸਰਕਾਰ ਨੂੰ ਜਿਹੜਾ ਉਹ ਦੱਸਣਾ ਚਾਹੀਦਾ। ਤਾਂ ਇਹ ਦੱਸ ਦੇਣਾ ਚਾਹੀਦਾ ਕਿ ਹੁਣ ਕਿੰਨੇ ਕੁ ਪੈਸੇ ਜਿਹੜੇ ਆ ਉਹ ਆ ਚੁੱਕੇ ਆ। ਇਹਨਾਂ ਤੋਂ 3 3.5 ਸਾਲਾਂ ਦੇ ਵਿੱਚ ਇਹ ਵਿਭਾਗ ਜਿਹੜਾ ਉਹ ਸਾਂਭਿਆ ਨਹੀਂ ਗਿਆ। ਲਗਾਤਾਰ ਜਿਹੜੀ ਹੈ ਇਹਨਾਂ ਦੀ ਥੂ ਥੂ ਜਿਹੜੀ ਆ ਹੋ ਰਹੀ ਹੈ। ਤਾਂ ਹੁਣ ਤਾਂ ਸਰਕਾਰ ਜਮਾਂ ਹੀ ਹੱਥ ਖੜੇ ਕਰਕੇ ਭੱਜ ਗਈ ਨਾ, ਜਿਵੇਂ ਤੁਸੀਂ ਕਿਹਾ ਕਿ ਭੱਜ ਗਏ ਮੁੱਖ ਮੰਤਰੀ ਭਗਵੰਤ ਮਾਨ, ਤਾਂ ਸਰਕਾਰ ਬਿਲਕੁਲ ਇਸ ਵਿਭਾਗ ਸਾਂਭਣ ਤੋਂ ਜਿਹੜਾ ਉਹ ਭੱਜ ਗਈ ਹੈ ਤੇ ਮਾਈਨਿੰਗ ਵਿਭਾਗ ਤੇ ਮਾਈਨਿੰਗ ਮੰਤਰੀ ਵੀ ਜਿਹੜਾ ਉਹ ਵਿਹਲਾ ਕਰ ਦਿੱਤਾ ਹੈ ਤੇ ਸਰਕਾਰ ਨੇ ਅਧਿਕਾਰੀਆਂ ਦੇ ਗਲ ਨਜਾਇਜ਼ ਮਾਈਨਿੰਗ ਨੂੰ ਰੋਕਣ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਪਾ ਦਿੱਤੀ ਹੈ। ਹੁਣ ਉਹ ਆਪਣੇ ਆਪਣੇ ਕੰਮ ਦੇਖਣਗੇ ਜਾਂ ਇੱਧਰ ਦੇਖਣਗੇ ਕਿ ਇਹ ਕਮੇਟੀ ਜਿਹੜੀ ਆ ਕਿਸੇ ਤਰੀਕੇ ਨਾਲ ਕਾਰਗਰ ਸਾਬਤ ਹੋਊਗੀ ਜਾਂ ਨਹੀਂ ਹੋਊਗੀ, ਇਹ ਵੀ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਪਰ ਮੰਤਰੀ ਨੂੰ ਬਹੁਤ ਵੱਡਾ ਝਟਕਾ ਹੈ ਔਰ ਪੋਲ ਖੁੱਲਦੀ ਨਜ਼ਰ ਆ ਰਹੀ ਹੈ ਸਰਕਾਰ ਦੀ ਵੀ। ਇਹ ਤਾਂ ਵੱਡੇ ਵੱਡੇ ਦਮਗਜੇ ਮਾਰਦੇ ਸੀ, ਪਰ ਹੋਇਆ ਕੁਝ ਵੀ ਨਹੀਂ।
ਜੀ ਬਿਲਕੁਲ, ਕਿਉਂਕਿ ਜਿਸ ਤਰੀਕੇ ਨਾਲ ਸ਼ੰਕਾ ਇਸ ਦੇ ਉੱਪਰ ਵੀ ਹੈ ਵੀ ਜਿੱਥੇ ਸਰਕਾਰ 3 3.5 ਸਾਲਾਂ ਦੇ ਵਿੱਚ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ ਨਜਾਇਜ਼ ਮਾਈਨਿੰਗ ਦੇ ਉੱਪਰ ਫੇਲ ਸਾਬਤ ਹੋਈ ਹੈ, ਕਿ ਹੁਣ ਇਹ ਅਫਸਰ ਮਿਲ ਕੇ ਉਹ ਸਾਰੇ ਸੁਧਾਰ ਕਰ ਲੈਣਗੇ? ਸਾਲ ਡੇਢ ਸਾਲ ਦੀ ਸਰਕਾਰ ਰਹਿ ਗਈ ਹੈ। ਜਿਹੜੇ ਸੁਧਾਰਾਂ ਦੀ ਗੱਲ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਗਈ ਤੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਸਭ ਵੱਡੇ ਵੱਡੇ ਸਬਜ਼ ਬਾਗ ਲੋਕਾਂ ਨੂੰ ਦਿਖਾਏ ਗਏ ਸੀ ਮਾਈਨਿੰਗ ਡਿਪਾਰਟਮੈਂਟ ਤੋਂ ਲੈ ਕੇ ਵੀ ਕਿੰਨਾ ਪੈਸਾ ਮਾਈਨਿੰਗ ਡਿਪਾਰਟਮੈਂਟ ਦੇ ਵਿੱਚੋਂ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਆਏਗਾ। ਸੋ ਜਿਵੇਂ ਤੁਸੀਂ ਕਿਹਾ ਵੀ ਕਮੇਟੀ ਕਿੰਨੀ ਕਾਰਗਰ ਰਹੇਗੀ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਤੇ ਉਧਰ ਗੱਲ ਕਰਾਂਗੇ ਜੀ, ਜਿੱਥੇ ਇਧਰੋਂ ਮੰਤਰੀ ਸਾਹਿਬ ਨੂੰ ਵਿਹਲੇ ਕਰ ਦਿੱਤਾ ਗਿਆ, ਉਧਰੋਂ ਕੁਝ ਹੋਰ ਮੰਤਰੀਆਂ ਦੀ ਛੁੱਟੀ ਵੀ ਲੱਗਦਾ ਆਉਣ ਵਾਲੇ ਦਿਨਾਂ ਵਿੱਚ ਹੋਏਗੀ, ਕਿਉਂਕਿ ਕੱਲ ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਤੇ ਵਿਸਥਾਰ ਦੀ ਗੱਲ ਕੀਤੀ ਗਈ ਕਿ ਕੈਬਨਿਟ ਦੇ ਵਿੱਚ ਵਿਸਥਾਰ ਹੋਵੇਗਾ। ਹੁਣ ਵਿਸਥਾਰ ਹੋਏਗਾ ਜਾਂ ਫੇਰ ਬਦਲ ਹੋਏਗੀ, ਇਹ ਸਮਝਣਾ ਪਵੇਗਾ। ਵਿਸਥਾਰ ਜੇਕਰ ਹੁੰਦਾ ਹੈ ਤਾਂ ਕਿਹੜੇ ਕਿਹੜੇ ਇਹ ਜਿਹੜੇ ਲੀਡਰ ਨੇ ਉਹ ਕੈਬਨਿਟ ਦਾ ਹਿੱਸਾ ਬਣਨਗੇ? ਕੀ ਇਸ ਵਿਸਥਾਰ ਜਾਂ ਰੱਦੋ ਬਦਲ ਦੇ ਵਿੱਚ, ਫੇਰ ਬਦਲ ਦੇ ਵਿੱਚ ਕਿਸੇ ਦੀ ਛੁੱਟੀ ਵੀ ਲੱਗਦਾ ਹੋ ਸਕਦੀ ਹੈ? ਕਿਵੇਂ ਦੇਖ ਰਹੇ ਹੋ ਅਰਵਿੰਦ ਕੇਜਰੀਵਾਲ ਦੇ ਇਸ ਬਿਆਨ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਲਖਵਿੰਦਰ ਜੀ ਇਹ ਹੈਗੀ ਹੈ ਕਿ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਫੇਰ ਬਦਲ ਦੀ, ਆਪਾਂ ਕੁਝ ਦਿਨ ਪਹਿਲਾਂ ਚਰਚਾ ਜਿਹੜੀ ਆ ਕਰਕੇ ਹਟੇ ਸੀਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਨਤਕ ਤੌਰ ਤੇ ਇਹ ਐਲਾਨ ਕੀਤਾ ਜਾਊਗਾ ਕਿ ਅਸੀਂ ਜਿੱਤਣ ਤੋਂ ਬਾਅਦ ਜਿਹੜੇ ਸੰਜੀਵ ਅਰੋੜਾ ਨੇ ਉਹਨਾਂ ਨੂੰ ਮੰਤਰੀ ਬਣਾਵਾਂਗੇ, ਔਰ ਉਸੇ ਹੀ ਗੱਲ ਤੇ ਆਪਣੇ ਤੇ ਮੋਹਰ ਲੱਗੀ ਆ ਔਰ ਹੁਣ ਸ਼ਰੇਆਮ ਉਹ ਐਲਾਨ ਸਟੇਜ ਤੋਂ ਕਰਨਾ ਸ਼ੁਰੂ ਕਰ ਦਿੱਤਾ ਗਿਆ। ਔਰ ਇਹ ਵੀ ਐਲਾਨ ਜਿਹੜਾ ਕਰ ਦੇਣਾ ਚਾਹੀਦਾ ਸੀ ਅਰਵਿੰਦ ਕੇਜਰੀਵਾਲ ਨੂੰ ਕਿ ਭਾਈ ਇਹ ਜਿਹੜੇ ਵਿਰੋਧੀ ਰੌਲਾ ਪਾ ਰਹੇ ਆ ਕਿ ਜੇ ਸੰਜੀਵ ਅਰੋੜਾ ਜਿੱਤਦੇ ਆ ਤਾਂ ਰਾਜ ਸਭਾ ਜਿਹੜਾ ਕੇਜਰੀਵਾਲ ਸਾਹਿਬ ਨੂੰ ਭੇਜਿਆ ਜਾਊਗਾ, ਇਹ ਤੇ ਵੀ ਕਲੀਅਰ ਕਰ ਦਿੰਦੇ ਵੀ ਜੇ ਨਹੀਂ ਭੇਜਿਆ ਜਾਣਾ ਸੀ ਪੰਜਾਬ ਦੇ ਵਿੱਚੋਂ ਕੇਜਰੀਵਾਲ ਨੂੰ, ਤਾਂ ਫਿਰ ਕੇਜਰੀਵਾਲ ਕਹਿ ਦਿੰਦੇ ਕਿ ਭਾਈ ਮੈਂ ਨਹੀਂ ਜਾਂਦਾ, ਇਹਦਾ ਜਾਣਬੁੱਝ ਕੇ ਰੌਲਾ ਪਾ ਰਿਹਾ, ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓ, ਅਸੀਂ ਤੁਹਾਡੇ ਕਿਸੇ ਪੰਜਾਬ ਦੇ ਵਿੱਚੋਂ ਹੀ ਬੰਦੇ ਨੂੰ ਜਿਹੜਾ ਉਹ ਭੇਜਾਂਗੇ। ਪਰ ਨਹੀਂ, ਇਹ ਤੇ ਐਲਾਨ ਕੀਤਾ ਗਿਆ। ਪਰ ਇਹ ਜ਼ਰੂਰ ਐਲਾਨ ਕਰ ਦਿੱਤਾ ਗਿਆ ਕਿ ਮੰਤਰੀ ਬਣਾਵਾਂਗੇ। ਔਰ ਮੰਤਰੀ ਬਣਾਉਣ ਦੇ ਪਿੱਛੇ ਕੇਜਰੀਵਾਲ ਨਹੀਂ, ਕਹਿੰਦੇ ਆ ਕਿ ਸੰਜੀਵ ਅਰੋੜਾ ਨੇ ਸ਼ਰਤ ਰੱਖੀ ਹੈ ਕਿ ਭਾਈ ਮੈਨੂੰ ਮੰਤਰੀ ਬਣਾਓ, ਜਨਤਕ ਤੌਰ ਤੇ ਐਲਾਨ ਕਰੋ, ਔਰ ਐਲਾਨ ਜਿਹੜੀ ਆ ਕਰਵਾਈ ਗਿਆ ਔਰ ਕਰ ਦਿੱਤਾ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੋਂ ਸਾਫ਼ ਹੋ ਗਿਆ ਕਿਹਾ ਕਿ ਜਿਹੜਾ ਹੈਗਾ ਵਿਸਤਾਰ ਮੰਤਰੀ ਮੰਡਲ ਦੇ ਵਿੱਚ ਹੋਣਾ ਹੀ ਹੋਣਾ, ਕਿਉਂਕਿ ਜਿਹੜੇ ਵਿਭਾਗ ਮੰਗ ਰਹੇ ਆ ਸੰਜੀਵ ਅਰੋੜਾ, ਉਹ ਕੁਝ ਅਹਿਮ ਮੰਤਰੀਆਂ ਦੇ ਕੋਲੇ ਵਿਭਾਗ ਹੈਗੇ ਆ। ਤੇ ਜੇ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਂਦਾ, ਜੇ ਸਥਿਤੀ ਜੇ ਨਤੀਜਾ ਇਹਨਾਂ ਦੇ ਹਿਸਾਬ ਨਾਲ ਆਇਆ, ਕਿਉਂਕਿ ਹਾਲ ਦੀ ਘੜੀ ਸੰਜੀਵ ਅਰੋੜਾ ਕਲੀਅਰ ਕੱਟ ਜਿੱਤਦੇ ਨਹੀਂ ਉੱਥੇ ਨਜ਼ਰ ਆ ਰਹੇ। ਜੇ ਇਹਨਾਂ ਦੇ ਮੁਤਾਬਕ ਆਪਾਂ ਹਾਈਪੋਥੈਟੀਕਲੀ ਗੱਲ ਜੇ ਆਪਾਂ ਕਰ ਲਈਏ, ਜੇ ਇਹਨਾਂ ਦੇ ਮੁਤਾਬਕ ਜੇ ਸੰਜੀਵ ਅਰੋੜਾ ਜਿੱਤ ਜਾਂਦੇ ਆ, ਤਾਂ ਜੇ ਉਹਨਾਂ ਨੂੰ ਮੰਤਰੀ ਬਣਾਇਆ ਜਾਂਦਾ ਤਾਂ ਕਈ ਮੰਤਰੀਆਂ ਤੋਂ ਉਹਨਾਂ ਦੇ ਵਿਭਾਗ ਲੈ ਕੇ ਇਹਨਾਂ ਨੂੰ ਦਿੱਤੇ ਜਾਣਗੇ, ਤਾਂ ਭਾਵ ਕਿ ਵਿਸਤਾਰ ਤਾਂ ਹੋਊਗਾ ਹੀ ਹੋਊਗਾ। ਔਰ ਮੈਂ ਹੈਰਾਨੀ ਦੀ ਗੱਲ ਲਖਵਿੰਦਰ ਜੀ ਇਹ ਹੈ ਕਿ 3.5 ਸਾਲ ਹੋ ਗਏ ਹੈ ਕਿ ਨਾ ਤਾਂ ਇਹਨਾਂ ਦਾ ਕੋਈ ਏਜੀ ਟਿਕ ਰਿਹਾ, ਨਾ ਇਹਨਾਂ ਨੇ ਡੀਜੀਪੀ ਨੂੰ ਸਾਹਿਬ ਨੂੰ ਪੱਕਿਆ ਕੀਤਾ, ਤੇ ਨਾ ਹੀ ਹਾਲੇ ਤੱਕ ਇੱਕ ਵਾਰੀ ਵੀ 3.5 ਸਾਲਾਂ ਦੇ ਵਿੱਚ ਮਾਨ ਸਰਕਾਰ ਦੀ ਕੈਬਨਿਟ ਪੂਰੀ ਹੋਈ ਹੈ। 18 ਮੰਤਰੀ ਜਿਹੜੇ ਆ ਬਣਾਉਣੇ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਸਣੇ, ਹਾਲੇ ਤੱਕ 16 ਨੇ, ਜਦਕਿ 4 ਵਾਰ ਜਿਹੜਾ ਉਹ ਕੈਬਨਿਟ ਦਾ ਵਿਸਤਾਰ ਜਿਹੜਾ ਹੋ ਚੁੱਕਿਆ, ਪਰ ਫਿਰ ਵੀ ਮੰਤਰੀ ਜਿਹੜੇ ਆ ਇਹਨਾਂ ਤੋਂ ਪੂਰੇ ਲਖਵਿੰਦਰ ਜੀ ਹੋਏ ਨਹੀਂ।
ਜੀ।
ਤਾਂ ਹੁਣ 2 ਮੰਤਰੀਆਂ ਦੀ ਕੁਰਸੀ ਖਾਲੀ ਪਈ ਹੈ ਔਰ 2-3 ਮੰਤਰੀਆਂ ਦੀ ਛੁੱਟੀ ਦੀ ਵੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ। ਹੁਣ ਦੇਖਦੇ ਹਾਂ ਕਿ ਕਿੰਨੇ ਕੁ ਮੰਤਰੀਆਂ ਦੀ ਛੁੱਟੀ ਹੁੰਦੀ ਹੈ। 3 ਜਾਂ 4 ਮੰਤਰੀਆਂ ਨਵੇਂ ਲਏ ਜਾ ਸਕਦੇ, ਕਿਉਂਕਿ 2 ਤਾਂ ਜਿਹੜੇ ਵਿਹਲੇ ਹੀ ਪਏ ਆ ਔਰ ਇੱਕ ਅੱਧੇ ਨੂੰ ਹਟਾ ਕੇ ਵੀ ਜਿਹੜਾ ਉਹ ਨਵਾਂ ਮੰਤਰੀ ਲਏ ਜਾ ਸਕਦੇ ਆ। ਕਿਹਨੂੰ ਕਿਹਨੂੰ ਮੌਕਾ ਮਿਲਦਾ ਔਰ ਕਿਹਨੂੰ ਕਿਹਨੂੰ ਜਿਹਦੀ ਕਿਹਦੀ ਕਿਹਦੀ ਛੁੱਟੀ ਹੁੰਦੀ ਉਹ ਦੇਖਣ ਵਾਲੀ ਗੱਲ ਹੋਊਗੀ। ਪਰ ਇਹ ਗੱਲ ਪੱਕੀ ਹੈ ਕਿ ਵਿਸਤਾਰ ਤਾਂ ਹੋਊਗਾ ਹੋਊਗਾ ਔਰ ਨਵੇਂ ਮੰਤਰੀ ਵੀ ਕੁਝ ਬਣਨਗੇ, ਕਈਆਂ ਦੀ ਛੁੱਟੀ ਵੀ ਹੋਣੀ ਆ ਔਰ 2 ਮੰਤਰੀ ਦੇ ਅਹੁਦੇ ਜਿਹੜੇ ਆ ਉਹ ਖਾਲੀ ਵੀ ਪਏ ਆ। ਸੋ ਇਸ ਕਰਕੇ ਇਸ ਗੱਲ ਤੇ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ 23 ਤੋਂ ਬਾਅਦ, ਯਾਨੀ ਰਿਜ਼ਲਟ ਤੋਂ ਬਾਅਦ ਵਿਸਤਾਰ ਮੰਤਰੀ ਮੰਡਲ ਦਾ ਜਿਹੜਾ ਹੋਣਾ ਹੀ ਹੋਣਾ। ਪਰ ਇਹ ਗੱਲ ਨਾਲ ਹੈ ਕਿ ਇਹ ਕਿਸ ਤਰੀਕੇ ਦਾ ਇਹਦੇ ਵਿੱਚ ਸੰਜੀਵ ਅਰੋੜਾ ਸ਼ਾਮਲ ਹੋਣਗੇ ਜਾਂ ਨਹੀਂ ਹੋਣਗੇ, ਉਹ ਨਤੀਜਾ ਹੀ ਤੈਅ ਕਰੇਗਾ, ਕਿਉਂਕਿ ਜੇ ਤਾਂ ਜਿੱਤਦੇ ਆ ਤਾਂ ਫਿਰ ਤਾਂ ਉਹਨਾਂ ਨੇ ਵਾਅਦਾ ਜਨਤਕ ਤੌਰ ਤੇ ਕੀਤਾ ਔਰ ਸੰਜੀਵ ਅਰੋੜਾ ਨੇ ਸ਼ਰਤ ਵੀ ਰੱਖੀ ਆ ਰਾਜ ਸਭਾ ਛੱਡਣ ਦੀ ਕਿ ਭਾਈ ਜੇ ਮੈਂ ਰਾਜ ਸਭਾ ਛੱਡਦਾ ਤੇ ਜੇ ਮੈਂ ਜਿੱਤਦਾ ਤਾਂ ਮੈਨੂੰ ਮੰਤਰੀ ਬਣਾਉਂਗੇ, ਤੇ ਜੇ ਉਹ ਨਹੀਂ ਜਿੱਤਦੇ ਤਾਂ ਫਿਰ ਕਿਸ ਤਰੀਕੇ ਦੀ ਕੈਬਨਿਟ ਦੀ ਜਿਹੜੀ ਆ ਉਹ ਸੂਰਤ ਰਹਿਣ ਵਾਲੀ ਆ, ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਫਿਲਹਾਲ ਦੀ ਗੱਲ ਜਿਹੜੀ ਇਹ ਸਾਹਮਣੇ ਆ ਰਹੀ ਹੈ ਕਿ ਮੰਤਰੀ ਮੰਡਲ ਦੇ ਵਿੱਚ ਵਿਸਤਾਰ ਜਿਹੜਾ ਉਹ ਜ਼ਰੂਰ ਹੋਣਾ ਔਰ ਕੁਝ ਮੰਤਰੀ ਨਵੇਂ ਵੀ ਸ਼ਾਮਲ ਕੀਤੇ ਜਾਣਗੇ। ਜੀ।
ਬਿਲਕੁਲ ਜੀ, ਬਿਲਕੁਲ। ਸੋ ਸਾਡੇ ਦੁਆਰਾ ਕੀਤੀ ਖਬਰ ਦੇ ਉੱਪਰ ਮੋਹਰ ਲੱਗੇ, ਕਿਉਂਕਿ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਅਸੀਂ ਪ੍ਰੋਗਰਾਮ ਦੇ ਵਿੱਚ ਇਹ ਗੱਲ ਦੱਸੀ ਸੀ ਕਿ ਜਨਤਕ ਤੌਰ ਤੇ ਇਹ ਐਲਾਨ ਅਰਵਿੰਦ ਕੇਜਰੀਵਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਕਰਦੇ ਨਜ਼ਰ ਆਉਣਗੇ ਵੀ ਜੇ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਜਾਏਗਾ। ਕੱਲ ਉਸ ਖਬਰ ਦੇ ਉੱਪਰ ਮੋਹਰ ਲੱਗੇ ਤੇ ਅਰਵਿੰਦ ਕੇਜਰੀਵਾਲ ਦੀ ਵੱਲੋਂ ਕਲੀਅਰ ਕੱਟ ਕਰ ਦਿੱਤਾ ਗਿਆ, ਲੋਕਾਂ ਨੂੰ ਕਲੀਅਰ ਕਰ ਦਿੱਤਾ ਗਿਆ ਵੀ ਜੇਕਰ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਉਂਦੇ ਹੋ ਤਾਂ ਅਸੀਂ ਉਹਨਾਂ ਨੂੰ ਕੈਬਨਿਟ ਦਾ ਹਿੱਸਾ ਬਣਾਵਾਂਗੇ, ਜਿਸ ਤੋਂ ਬਾਅਦ ਵਿਸਥਾਰ ਦੀ ਗੱਲ ਹੈ। ਤੇ ਉਸ ਦੇ ਨਾਲ ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਦੱਸਿਆ ਵੀ 2 ਜਾਂ 3 ਮੰਤਰੀਆਂ ਦੀ ਛੁੱਟੀ ਜਾਂ ਫਿਰ ਡਿਪਾਰਟਮੈਂਟ ਇੱਧਰ ਉੱਧਰ ਹੋ ਸਕਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਦਾ ਵਿਸਥਾਰ ਹੁੰਦਾ ਹੈ, ਮੰਤਰੀਆਂ ਦੀ ਛੁੱਟੀ ਹੁੰਦੀ ਹੈ, ਜੇਕਰ ਹੁੰਦੀ ਹੈ ਤਾਂ ਕਿੰਨਾ ਕਿੰਨਾ ਦੀ, ਇਹ ਵੇਖਣ ਵਾਲੀ ਗੱਲ ਹੋਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।